ਸਤਿ ਸ਼੍ਰੀ ਅਕਾਲ ਜੀ, ਅ, ਤੁਸੀਂ ਵੇਖ ਰਹੇ ਹੋ BOL Punjabi Nu। ਅ, ਦੋਸਤੋ, ਅ, ਪੰਜਾਬੀ ਫਿਲਮਾਂ ਦੇ ਬਾਰੇ ਅਕਸਰ ਕਿਹਾ ਜਾਂਦਾ ਕਿ ਜਾਂ ਤਾਂ ਪੰਜਾਬੀ ਫਿਲਮਾਂ ਬਹੁਤ ਚੰਗੀਆਂ ਜਾਂ ਪੰਜਾਬੀ ਫਿਲਮਾਂ ਬਹੁਤ ਮਾੜੀਆਂ, ਪਰ ਅ, ਨਿਰਦੇਸ਼ਕ, ਨਿਰਮਾਤਾ ਹਮੇਸ਼ਾ ਇਸ ਗੱਲ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਕੋਈ ਨਾ ਕੋਈ ਵਧੀਆ ਫਿਲਮ ਲੈ ਕੇ ਆਈਏ। ਇਸੇ ਤਰ੍ਹਾਂ ਹੀ ਅੱਜ ਕੱਲ੍ਹ ਅਕਾਲ ਫਿਲਮ ਦੀ ਚਰਚਾ ਚੱਲ ਰਹੀ ਹੈ। ਕੁਛ ਅ, ਚੰਗੇ ਰਿਵਿਊਜ਼ ਤੇ ਕੁਛ ਅਕਾਲ ਦੇ ਵਿਰੁੱਧ ਰਿਵਿਊਜ਼ ਆ ਰਹੇ ਨੇ, ਪਰ ਅਸਲ ਦੇ ਵਿੱਚ ਅਕਾਲ ਫਿਲਮ ਦੇ ਵਿੱਚ ਕੀ ਹੈ ਕੀ ਨਹੀਂ, ਉਸ ਨੂੰ ਦਿਖਾਉਣ ਦੇ ਲਈ ਅਸੀਂ ਅੱਜ ਸਕੂਲ ਦੇ ਬੱਚਿਆਂ ਨੂੰ, ਸਾਡਾ ਵਿਰਸਾ ਪੰਜਾਬੀ ਸਕੂਲ ਦੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪੇ ਨੂੰ ਵੀ ਨਾਲ ਲੈ ਕੇ ਆਏ ਹਾਂ, ਤਾਂ ਕਿ ਬੱਚੇ ਅਤੇ ਬੱਚਿਆਂ ਦੇ ਮਾਪੇ ਅਕਾਲ ਫਿਲਮ ਦੇਖਣ ਤੇ ਅਕਾਲ ਫਿਲਮ ਦੇ ਬਾਰੇ ਕੀ ਉਹਨਾਂ ਦੀ ਰਾਏ ਆ, ਉਹ ਫਿਲਮ ਤੋਂ ਬਾਅਦ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਅ, ਸਾਡਾ ਵਿਰਸਾ ਪੰਜਾਬੀ ਸਕੂਲ ਕਲਾਈਡ ਨਾਰਥ ਦੇ ਵਿੱਚ ਅ, ਜੋ ਕਿ ਚੱਲ ਰਿਹਾ ਤੇ ਇਸ ਤੋਂ ਬਾਅਦ ਪੈਕਨਮ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਅਗਲੀ ਟਰਮ ਆ ਉਸ ਦੇ ਵਿੱਚ ਨਵੀਂ ਅ, ਕਲਾਸਿਸ ਸ਼ੁਰੂ ਹੋ ਜਾਣੀਆਂ। ਸਾਡਾ ਵਿਰਸਾ ਪੰਜਾਬੀ ਸਕੂਲ ਜਿੱਥੇ ਬੱਚਿਆਂ ਨੂੰ ਪੰਜਾਬੀ ਬੋਲਣ, ਲਿਖਣ, ਪੜ੍ਹਨ ਬਾਰੇ ਅ, ਦੱਸ ਰਿਹਾ, ਉੱਥੇ ਆਪਣੇ ਵਿਰਸੇ ਦੇ ਨਾਲ ਜੋੜਨ ਦੀ ਵੀ ਕੋਸ਼ਿਸ਼ ਕਰ ਰਿਹਾ। ਤੇ ਅਕਾਲ ਫਿਲਮ ਦੇ ਲਈ ਅੱਜ ਸਾਰੇ ਬੱਚੇ ਸਪੈਸ਼ਲ ਤੌਰ ਤੇ ਵਿਲੇਜ ਸਿਨੇਮਾ ਦੇ ਵਿੱਚ ਪਹੁੰਚੇ ਨੇ ਤੇ ਸਾਡਾ ਸ- ਵਿਰਸਾ ਸਕੂਲ ਵੱਲੋਂ ਇਸ ਟੂਰ ਦਾ ਆਰਗੇਨਾਈਜ਼ ਕੀਤਾ ਗਿਆ। ਬੱਚਿਆਂ ਨੂੰ ਪੁੱਛਦੇ ਹਾਂ ਕਿ ਬੱਚੇ ਐਕਸਾਈਟਡ ਨੇ। ਹਾਂ ਵੀ ਬੱਚਿਓ, are you excited?
ਹਾਂਜੀ।
ਕਿਹੜੀ ਫਿਲਮ ਦੇਖਣੀ ਆ?
ਅਕਾਲ।
ਅਕਾਲ। ਅੱਛਾ, ਮੈਨੂੰ ਇਹ ਦੱਸੋ, ਅ, ਤੁਹਾਨੂੰ ਸਾਰਿਆਂ ਨੂੰ ਇਹ ਪਤਾ ਕਿ ਪੰਜ ਪਿਆਰਿਆਂ ਦੇ ਨਾਮ ਕਿਹੜੇ-ਕਿਹੜੇ ਸੀਗੇ?
ਅਮ, ਅਹ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਿਲਕੁਲ, ਸ਼ਾਬਾਸ਼। ਸੋ ਇਸ ਤਰ੍ਹਾਂ ਬੱਚੇ ਸਿੱਖੀ ਦੇ ਨਾਲ ਵੀ ਜੁੜੇ ਹੋਏ ਨੇ। ਲਓ ਵੀ, ਆਪਾਂ ਇਸ ਤੋਂ ਬਾਅਦ ਜਾਣਾ ਫਿਲਮ ਦੇ ਵਿੱਚ ਤੇ ਫਿਲਮ ਤੋਂ ਬਾਅਦ ਫੇਰ ਆਪਾਂ ਤੁਹਾਡੇ ਤੋਂ ਪੁੱਛਣਾ ਕਿ ਤੁਸੀਂ ਕੀ ਸਿੱਖਿਆ, ਠੀਕ ਹੈ ਨਾ? ਚਲੋ ਇੱਕ ਵਾਰੀ ਆਪਾਂ ਲਾਉਂਦੇ ਹਾਂ ਜੈਕਾਰਾ, ਬੋਲੇ ਸੋ ਨਿਹਾਲ।
ਜੋ ਗੁਰਸੰਗਤ ਅੱਗੇ ਸਿਰ ਝੁਕਾ ਕੇ ਹੱਥ ਜੋੜਦਾ ਹੈ ਤੇ ਮੈਦਾਨੇ ਜੰਗ 'ਚ ਸ਼ਮਸ਼ੀਰਾਂ ਦਾ ਮੂੰਹ ਮੋੜਦਾ ਹੈ।
ਦਰੁਸਤ ਫਰਮਾਇਆ ਜ਼ੋਰਾ ਸਿੰਘ ਜੀ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਦਾ ਮੌਤ ਕਸੀਦੇ ਪੜ੍ਹਦੀ ਏ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ।
ਹਾਂਜੀ, ਸੋ ਅ, ਫਿਲਮ ਅਕਾਲ ਦੇਖ ਕੇ ਹੁਣ ਬੱਚੇ ਬਾਹਰ ਆ ਚੁੱਕੇ ਨੇ। ਅ, ਰਲਵੇਂ ਮਿਲਵੇਂ ਜਿਹੜੇ ਅ, ਮੈਨੂੰ ਰਿਵਿਊ ਮਿਲ ਰਹੇ ਸੀਗੇ, ਕੁਛ ਕੁ ਬੱਚੇ ਜਿਹੜੇ ਉਹ ਸਪੀਚਲੈਸ ਨੇ, ਅ, ਉਹ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਪਾ ਰਹੇ। ਸੋ ਮੇਰੇ ਨਾਲ ਇਸ ਵੇਲੇ ਐਸ਼ਮਨ ਹੈ। ਐਸ਼ਮਨ ਇਹਨਾਂ ਸਾਰੇ ਸਕੂਲ ਬੱਚਿਆਂ ਨੂੰ ਰਿਪਰੈਜ਼ੈਂਟ ਕਰਦੇ ਆ। ਐਸ਼ਮਨ ਨੂੰ ਪੁੱਛਦੇ ਆ ਕਿ ਐਸ਼ਮਨ, ਕਿਵੇਂ ਲੱਗੀ ਪਹਿਲਾਂ ਤਾਂ ਫਿਲਮ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਫਸਟ ਆਫ ਆਲ ਤਾਂ ਮੇਰੇ ਕੋਲ um, ਕੋਈ ਵਰਡਸ ਨਹੀਂ ਹੈਗੇ। ਬਹੁਤ ਜ਼ਿਆਦਾ ਵਧੀਆ ਮੂਵੀ ਸੀਗੀ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਚਾਹੁੰਦਾ ਗਾ ਕਿ ਇਹੋ ਜਿਹੀਆਂ ਮੂਵੀਆਂ ਹੋਰ ਬਣਨ ਕਿ ਅਸੀਂ ਹੋਰ ਸਿੱਖੀਏ। ਤੇ ਮੈਨੂੰ ਲੱਗਦਾ ਗਾ ਕਿ ਇਹ ਬਹੁਤ ਵਧੀਆ ਟੋਪਿਕ ਆ ਕਿਉਂਕਿ ਅਸੀਂ ਸਾਰੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਗਾ। ਸੋ ਮੂਵੀ ਬਹੁਤ ਵਧੀਆ ਸੀਗੀ, ਸਾਰੇ ਐਕਟਰਾਂ ਨੇ ਬਹੁਤ ਵਧੀਆ ਕੀਤਾ, ਐਸਪੈਸ਼ਲੀ ਸ਼ਿੰਦਾ ਤੇ ਨਿਮਰਤ ਖਹਿਰਾ ਨੇ, ਉਹਨਾਂ ਨੇ ਬਹੁਤ ਸੋਹਣੀ ਐਕਟਿੰਗ ਕੀਤੀ ਤੇ ਮੂਵੀ ਵੀ ਬਹੁਤ ਸੋਹਣੀ ਸੀਗੀ।
ਹੂੰ
ਸੋ ਹਾਂਜੀ।
ਬਿਲਕੁਲ ਜੀ, ਮੈਂ ਆਫ the camera ਬੱਚਿਆਂ ਨਾਲ ਗੱਲ ਕਰ ਰਿਹਾ ਸੀਗਾ, ਬੱਚਿਆਂ ਦੇ ਮਾਪੇ ਨਾਲ ਮੇਰੀ ਗੱਲ ਚੱਲ ਰਹੀ ਸੀ। ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਬੇਸ਼ੱਕ ਹੋਣਗੀਆਂ ਜਿਹੜੀਆਂ ਕਿ ਹੋਰ ਅੱਗੇ ਜਾ ਕੇ ਜਿਨ੍ਹਾਂ ਨੂੰ ਸੁਧਾਰਿਆ ਜਾ ਸਕਦਾ, ਪਰ ਸਭ ਤੋਂ ਵੱਡੀ ਤੇ ਮੁੱਖ ਗੱਲ ਇਹ ਰਹੀ ਕਿ ਫਿਲਮ ਦਾ ਬਣਨਾ, ਕਿਉਂਕਿ ਜਦੋਂ ਅਸੀਂ ਦੂਸਰੀਆਂ ਕਮੇਡੀ ਫਿਲਮਾਂ ਦੇਖਦੇ ਹਾਂ ਤਾਂ ਇਸ ਗੱਲ ਦਾ ਉਲਾਂਭਾ ਜ਼ਰੂਰ ਅਸੀਂ ਦਿੰਦੇ ਹਾਂ ਕਿ ਅਸੀਂ ਆਪਦੇ ਬੱਚਿਆਂ ਨਾਲ ਕਿਹੜੀ ਫਿਲਮ ਨੂੰ ਦੇਖਣ ਲੈ ਕੇ ਜਾਈਏ, ਪਰ ਜਦੋਂ ਅਕਾਲ ਵਰਗੀਆਂ ਫਿਲਮਾਂ ਬਣਦੀਆਂ ਨੇ ਤਾਂ ਨਿਰਦੇਸ਼ਕ ਦਾ, ਨਿਰਮਾਤਾ ਦਾ ਜਿਹੜਾ ਹੌਸਲਾ ਅਫਜ਼ਾਈ ਕਰਨੀ ਉਹ ਸਾਡਾ ਸਾਰਿਆਂ ਦਾ ਫਰਜ਼ ਹੈ। ਸੋ ਬਿਲਕੁਲ ਜੀ, ਬੱਚਿਆਂ ਨੇ ਬਹੁਤ ਕੁਝ ਸਿੱਖਿਆ ਤੇ ਗਿੱਪੀ ਗਰੇਵਾਲ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਇਸ ਗੱਲ ਦੀ ਮੁਬਾਰਕਬਾਦ ਜਾਂਦੀ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਸਬਜੈਕਟ ਉੱਤੇ ਫਿਲਮ ਬਣਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਬਣਦੀਆਂ ਰਹਿਣਗੀਆਂ। ਵਿੱਚ ਫਿਲਮ ਦੇ, ਅਕਾਲ ਫਿਲਮ ਦੇ ਵਿੱਚ ਇੱਕ ਡਾਇਲੋਗ ਸੀ ਕਿ ਦਰ ਤੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਸੋ ਬਿਲਕੁਲ ਜੀ, ਇਹ ਖਾਲਸੇ ਦਾ ਧਰਮ ਹੈ, ਜਿਹੜੀਆਂ ਦਸਤਾਰਾਂ ਨੇ ਕੁਰਬਾਨੀਆਂ ਦੇ ਕੇ ਮਿਲੀਆਂ ਨੇ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓਗੇ ਤੇ ਆਪਣਾ ਓਨੈਸਟ ਜਿਹੜਾ ਰਿਵਿਊ ਆ ਉਹ ਤੁਸੀਂ ਜ਼ਰੂਰ ਦੱਸੋਗੇ ਸਾਨੂੰ। Thank you ਜੀ।
ਹਾਂਜੀ, ਮੇਰੇ ਕੋਲ ਵੀ ਇੱਕ ਰਿਕੁਐਸਟ ਆ ਕਿ ਤੁਸੀਂ ਸਾਰੇ ਆਪਣੀਆਂ ਫੈਮਲੀਆਂ ਨੂੰ ਲੈ ਕੇ ਜ਼ਰੂਰ ਜਾਇਓ ਫਿਲਮ ਦੇਖਣ, ਕਿਉਂਕਿ ਇਹਦੇ ਵਿੱਚ ਆਪਾਂ ਨੇ ਸਾਰੇ ਇਤਿਹਾਸ ਬਾਰੇ ਦੱਸਿਆ ਗਿਆ ਗਾ, ਆਪਣੇ ਸਾਰੇ ਕਲਚਰਲ ਕਲੋਜ਼ ਬਾਰੇ ਤੇ ਸਾਰੀਆਂ ਆਪਣੀਆਂ ਵੈਲਿਊਜ਼ ਬਾਰੇ ਦੱਸਿਆ ਗਿਆ ਗਾ। ਸੋ ਮੇਰੀ ਇੱਕ ਰਿਕੁਐਸਟ ਆ ਕਿ ਤੁਸੀਂ ਸਾਰੇ ਆਪਦੀ ਸਾਰੀ ਫੈਮਿਲੀ ਨੂੰ ਇਨਕਲੂਡਿੰਗ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਸਿਨੇਮਾਸ ਦੇ ਵਿੱਚ। ਇਹ ਬਹੁਤ ਸੋਹਣੀ ਮੂਵੀ ਆ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਸੋ ਸਾਰੇ ਇੱਕ ਵਾਰ ਜ਼ਰੂਰ ਮੂਵੀ ਦੇਖਿਓ।
ਕੁਦਰਤ ਨੇ ਐਸਾ ਕੋਈ ਮੈਦਾਨ ਨਹੀਂ ਬਣਾਇਆ ਜਿੱਥੋਂ ਇੱਕ ਵੀ ਸਿੰਘ ਪਿੱਠ ਦਿਖਾ ਕੇ ਭੱਜਿਆ ਹੋਵੇ। ਚੱਲ ਚਾਚਾ, ਅੱਗੇ ਲੱਗ, ਜਾ ਕੇ ਦੁਸ਼ਮਣ ਨੂੰ ਦੱਸੀਏ ਵੀ ਖਾਲਸੇ ਦਾ ਇਹੋ ਅਸੂਲ ਹੈ, ਦਰ ਤੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਬੋਲੇ ਸੋ ਨਿਹਾਲ।